ਹਾਂਜੀ, ਅੱਜ ਸੰਗਤ ਜੀ ਆਪਾਂ ਗੱਲ ਕਰਾਂਗੇ ਸਿੱਖ ਕੌਮ ਦੀਆਂ ਉਹਨਾਂ ਮਹਾਨ ਪੰਜ ਬੀਬੀਆਂ ਬਾਰੇ ਜਿਨ੍ਹਾਂ 1984 ਵੇਲੇ ਬੜੀ ਬਹਾਦਰੀ ਨਾਲ ਜਿਹੜੀ ਭਾਰਤੀ ਫੌਜ ਸੀ ਉਹਦਾ ਮੁਕਾਬਲਾ ਕੀਤਾ ਤੇ ਅਸਲਾ ਮੁੱਕਣ ਤੋਂ ਬਾਅਦ ਸ਼ਹੀਦੀ ਜਾਮ ਪੀਤਾ। ਬੀਬੀ ਪੁਕਾਰ ਕੌਰ ਤੇ ਬੀਬੀ ਪਰਮਜੀਤ ਕੌਰ, ਜਿਨ੍ਹਾਂ ਦਾ ਜਿਹੜਾ ਮੋਰਚਾ ਸੀ ਉਹ ਰੈਸਟ ਹਾਊਸ ਉੱਪਰ ਲੱਗਾ ਹੋਇਆ ਸੀ ਤੇ ਜਿਨ੍ਹਾਂ ਨੇ ਸਟੇਨ ਗੰਨਾਂ ਨਾਲ ਭਾਰਤੀ ਫੌਜ ਦਾ ਮੁਕਾਬਲਾ ਕੀਤਾ ਤੇ ਜਦੋਂ ਇਹਨਾਂ ਕੋਲ ਅਸਲਾ ਖਤਮ ਹੋ ਗਿਆ ਤਾਂ ਇਹਨਾਂ ਨੇ ਸ਼ਹੀਦੀ ਦਾ ਜਿਹੜਾ ਉੱਥੇ ਸ਼ਹਾਦਤ ਦਾ ਜਾਮ ਪੀਤਾ, ਨਾ ਕਿ ਆਪਣੇ ਆਪ ਨੂੰ ਜਿਹੜੀ ਭਾਰਤੀ ਹਕੂਮਤ ਸੀ ਉਸ ਦੇ ਹਵਾਲੇ ਕੀਤਾ। ਉਸ ਤੋਂ ਅੱਗੇ ਆਪਾਂ ਗੱਲ ਕਰੀਏ ਬੀਬੀ ਪ੍ਰੀਤਮ ਕੌਰ, ਜਿਹੜੀ ਸਿੰਘਣੀ ਭਾਈ ਮੋਹਰ ਸਿੰਘ ਸੀ, ਜਿਹੜਾ ਭਾਈ ਮੋਹਰ ਸਿੰਘ ਸੀ ਜਿਨ੍ਹਾਂ ਦਾ ਸਾਰਾ ਪਰਿਵਾਰ ਇਸ june 1984 ਦੇ ਘੱਲੂਘਾਰੇ ਵਿੱਚ ਸ਼ਹੀਦ ਹੋਇਆ। ਇਹਨਾਂ ਦੀ ਛੋਟੀ ਬੇਟੀ ਬੀਬੀ ਵਾਹਿਗੁਰੂ ਕੌਰ, ਜਿਨ੍ਹਾਂ ਦੀ ਉਮਰ 6 ਸਾਲ ਸੀ, ਤੇ ਵੱਡੀ ਬੇਟੀ ਬੀਬੀ ਸਤਨਾਮ ਕੌਰ, ਜਿਨ੍ਹਾਂ ਦੀ ਉਮਰ 8 ਸਾਲ ਸੀ। ਤੇ ਇਹਨਾਂ ਦੇ ਭਾਈ ਮੋਹਰ ਸਿੰਘ ਦੇ ਜਿਹੜੇ ਮਾਤਾ ਪਿਤਾ ਸੀ, ਉਹਨਾਂ ਨੇ ਵੀ ਇੱਥੇ ਸ਼ਹੀਦੀ ਪ੍ਰਾਪਤ ਕੀਤੀ। ਭਾਈ ਮੋਹਰ ਸਿੰਘ ਦੇ ਸਾਰੇ ਪਰਿਵਾਰ ਨੇ ਪਹਿਲਾਂ ਮਸ਼ੀਨ ਗੰਨਾਂ ਨਾਲ ਭਾਰਤੀ ਫੌਜ ਦਾ ਮੁਕਾਬਲਾ ਕੀਤਾ, ਤਾਂ ਜਦੋਂ ਇਹਨਾਂ ਕੋਲ ਅਸਲਾ ਮੁੱਕ ਗਿਆ ਤਾਂ ਇਹਨਾਂ ਨੇ ਆਪਣੇ ਸਰੀਰਾਂ ਨਾਲ ਬੰਬ ਬੰਨ੍ਹ ਕੇ ਤੇ ਭਾਰਤੀ ਫੌਜ ਦੇ ਜਿਹੜੇ ਟੈਂਕ ਸੀ ਉਹਨਾਂ ਉੱਪਰ ਛਾਲਾਂ ਮਾਰੀਆਂ ਤੇ ਉਹਨਾਂ ਟੈਂਕਾਂ ਨੂੰ ਨਕਾਰਾ ਕਰ ਦਿੱਤਾ। ਜਿਹੜੇ ਟੈਂਕ ਦਰਬਾਰ ਸਾਹਿਬ ਦੀਆਂ ਪਰਕਰਮਾ ਦੇ ਵਿੱਚ ਵਾੜੇ ਗਏ ਸੀ, ਉਹਨਾਂ ਟੈਂਕਾਂ ਨੂੰ ਤਹਿਸ ਨਹਿਸ ਕਰ ਦਿੱਤਾ। ਇਹ ਸਾਡੇ ਸ਼ਹੀਦ ਸਿੰਘ, ਇਹ ਸਾਡੀਆਂ ਸ਼ਹੀਦ ਸਿੰਘ ਬੀਬੀਆਂ ਸੀ ਜਿਨ੍ਹਾਂ ਨੇ ਭਾਰਤੀ ਫੌਜ ਦਾ ਮੁਕਾਬਲਾ ਕਰਤਾ, ਸ਼ਹਾਦਤ ਦਾ ਜਾਮ ਪੀਤਾ, ਨਾ ਕਿ ਆਪਣੇ ਆਪ ਨੂੰ ਅਸਲਾ ਮੁੱਕਣ ਤੋਂ ਬਾਅਦ ਫੌਜ ਦੇ ਹਵਾਲੇ ਕੀਤਾ। ਇਹਨਾਂ ਸ਼ਹੀਦਾਂ ਦੇ ਸਦਾ ਹੀ ਮੇਲੇ ਲੱਗਦੇ ਰਹਿਣਗੇ ਤੇ ਯਾਦਾਂ ਮਨੀਂਦੀਆਂ ਰਹਿਣਗੀਆਂ।